ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਸਾਡੇ ਬੱਚੇ ਘਰੇ ਸੀਗੇ, ਟਿਊਸ਼ਨ ਸਵੇਰੇ ਜਾ ਆਏ ਸੀ ਤੇ ਹੁਣ ਸ਼ਾਮ ਨੂੰ ਬੇਟੇ ਨੇ ਟਿਊਸ਼ਨ ਨਹੀਂ ਸੀ ਜਾਣਾ। ਇਹ ਵੀ ਵਿਹਲੇ ਸੀ, ਸਰਦਾਰ ਸਾਹਿਬ ਵੀ ਵਿਹਲੇ ਸੀ, ਉਹਨਾਂ ਨੂੰ ਛੁੱਟੀ ਸੀਗੀ। ਸੋਚਿਆ ਅਸੀਂ ਵੀ ਅਸੀਂ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਬੇਰ ਸਾਹਿਬ ਜਾ ਆਈਏ, ਮੱਥਾ ਟੇਕ ਆਈਏ। ਚਲੋ ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਤੇ ਮੱਥਾ ਟੇਕ ਕੇ ਦਰਸ਼ਨ ਕਰੀਏ। ਬਹੁਤ ਟਾਈਮ ਹੋ ਗਿਆ ਗਏ ਵੀ ਹੈ ਨਹੀਂਗੇ ਅਸੀਂ, ਸਾਨੂੰ ਬਹੁਤ ਤਕਰੀਬਨ ਬਾਹਲਾ ਟਾਈਮ ਹੋ ਗਿਆ ਨਾ ਹੁਣ ਤਾਂ ਆਪਾਂ ਨੂੰ।
ਬਹੁਤ ਟਾਈਮ ਹੋ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਲੇ ਗੁਰਦੁਆਰਾ ਸਾਹਿਬ ਆਪਾਂ ਨੇੜੇ ਬਹੁਤ ਪੈਂਦਾ ਉਹ, ਪੰਦਰਾਂ ਸੋਲਾਂ ਸੌ ਪੰਦਰਾਂ ਸੋਲਾਂ ਕਿਲੋਮੀਟਰ ਸਾਰਾ ਉਹ।
ਨਾਲੇ ਅਸੀਂ ਤਾਂ ਕਿਉਂਕਿ ਫਿਰ ਅਸੀਂ ਨਾ ਬੱਚਿਆਂ ਕਰਕੇ ਜਾ ਨਹੀਂ ਪਾਉਂਦੇ, ਕਿਉਂਕਿ ਇਹਨਾਂ ਨੂੰ ਟਿਊਸ਼ਨ ਤੋਂ ਛੁੱਟੀ ਨਹੀਂ ਹੁੰਦੀ, ਸਕੂਲ ਤੋਂ ਛੁੱਟੀ ਨਹੀਂ ਹੁੰਦੀ।
ਹੂੰ
ਅੱਜ ਇਹਨਾਂ ਨੂੰ ਸਕੂਲ ਤੋਂ ਵੀ ਛੁੱਟੀ ਸੀ, ਟਿਊਸ਼ਨ ਸਵੇਰੇ ਜਾ ਆਏ, ਦੋਨੇ ਕੰਮ ਨਿਬੜੇ ਹੋਏ ਆ। ਤੇ ਹੁਣ ਅਸੀਂ ਜਾ ਕੇ ਘੰਟੇ ਡੇਢ ਘੰਟੇ ਚ ਆ ਜਾਂਗੇ।
ਸ਼ਾਮ ਨੂੰ ਆ ਕੇ ਆਪਣਾ ਪੜ੍ਹ ਲੈਣਗੇ, ਜਿਹੜਾ ਆਪਣਾ ਘੰਟਾ ਦੋ ਘੰਟੇ ਪੜ੍ਹਨਾ ਉਹ ਸ਼ਾਮ ਨੂੰ ਪੜ੍ਹ ਲੈਣਗੇ।
ਹਾਂ, ਸ਼ਾਮ ਨੂੰ ਆ ਕੇ ਪੜ੍ਹ ਲੈਣਗੇ ਇਹ। ਸ਼ਾਮ ਨੂੰ ਸਾਡੇ ਇੱਥੇ ਅੰਦਰ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਪ੍ਰਕਾਸ਼ ਆ, ਤੇ ਅੱਜ ਪ੍ਰਕਾਸ਼ ਹੋਏ, ਪਰਸੋਂ ਨੂੰ ਭੋਗ ਪੈਣੇ ਆ, ਕਥਾ ਵੀ ਹੋਣੀ ਹੈ ਪਰਸੋਂ ਨੂੰ। ਤੇ ਇੱਥੇ ਮਤਲਬ ਹਰੇਕ ਪ੍ਰੋਗਰਾਮ ਆ ਜਿਹੜਾ ਉਹ ਮਨਾਉਂਦੇ ਹੀ ਮਨਾਉਂਦੇ ਆ। ਪੁਰਬ ਦੇ ਸੰਬੰਧ ਵਿੱਚ ਉਹਨਾਂ ਨੇ ਇੱਥੇ ਮਤਲਬ ਅਖੰਡ ਪਾਠ ਸਾਹਿਬ ਕਰਵਾਇਆ, ਪ੍ਰ- ਪ੍ਰਕਾਸ਼ ਕਰਵਾਇਆ ਵਾ, ਤੇ ਨਾਲੇ ਕਥਾ ਕਥਾ ਕਰਵਾਉਣੀ ਆ।
ਹਾਂਜੀ ਹਾਂਜੀ।
ਤੇ ਇੱਥੇ ਮਤਲਬ ਸਾਰੇ ਪ੍ਰੋਗਰਾਮ ਕਰਵਾਉਂਦੇ ਨੇ, ਸਿੱਖਿਆ ਬਹੁਤ ਮਿਲਦੀ ਹੈ ਬੱਚਿਆਂ ਨੂੰ। ਤਕਰੀਬਨ ਇੱਥੇ ਵੱਧ ਤੋਂ ਵੱਧ ਬੱਚੇ ਜਿਹੜੇ ਆ ਗੁਰਸਿੱਖੀ ਦੇ ਵਿੱਚ ਹੀ ਨੇ, ਵੱਡੇ ਵੀ ਛੋਟੇ ਵੀ।
ਇੱਕ ਵੀਡੀਓ ਬਲਜਿੰਦਰ ਆਪਾਂ ਆਪਣੇ ਗੁਰਦੁਆਰਾ ਸਾਹਿਬ ਦੀ ਬਣਾਵਾਂਗੇ ਸਪੈਸ਼ਲ ਕਦੇ, ਹਨਾ।
ਹਾਂ, ਤੇ ਹੁਣ ਅਸੀਂ ਜਾ ਰਹੇ ਹਾਂ, ਟਾਈਮ ਹੋ ਗਿਆ ਸਵਾ ਪੰਜ ਹੋ ਗਏ।
ਸਵਾ ਪੰਜ ਹੋ ਗਏ, ਕੋਈ ਪੰਦਰਾਂ ਕੁ ਮਿੰਟ ਚ ਪਹੁੰਚ ਜਾਂਗੇ ਆਪਾਂ, ਵੀਹ ਕੁ ਮਿੰਟ ਚ।
ਤੁਹਾਨੂੰ ਜਾ ਕੇ ਮਿਲਦੇ ਆ, ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ। ਲੋ ਜੀ, ਸੜਕਾਂ ਜਿਹੜੀਆਂ ਬਹੁਤ ਚੌੜੀਆਂ ਕਰਤੀਆਂ ਇੱਧਰਲੀਆਂ, ਸੜਕ ਬਹੁਤ
ਹਾਂ, ਡਬਲ ਹੋ ਗਈ ਸੜਕ ਦੇਖ ਲਓ, ਪਹਿਲਾਂ ਨਾਲੋਂ ਸਾਈਡਾਂ ਤੇ ਦੋਨੇ ਪਾਸੇ ਸੜਕ ਚੌੜੀ ਕਰ ਰਹੇ ਨੇ ਹੁਣ, ਕਿਉਂਕਿ ਗੁਰੂ ਨਗਰੀ ਹੈ ਜੀ।
ਚੌੜੀ ਹੋ ਗਈ।
ਪਹਿਲੇ ਪਾਤਸ਼ਾਹ ਆਪਣੇ ਕਿੰਨੇ ਸਾਲ ਰਹੇ ਨੇ ਇੱਥੇ ਦੇਖ ਲਓ, ਹੈ ਚੌਦਾਂ ਸਾਲ ਨੌ ਮਹੀਨੇ ਕੁਝ ਦਿਨ ਰਹੇ ਨੇ ਮੈਨੂੰ ਲੱਗਦਾ, ਹਨਾ।
ਗੁਰੂ ਨਾਨਕ ਦੇਵ ਜੀ।
ਤੇ ਗੁਰੂ ਨਾਨਕ ਦੇਵ ਜੀ, ਹਾਂ, ਇੱਥੇ ਚੌਦਾਂ ਪੰਦਰਾਂ ਸਾਲ ਉਹਨਾਂ ਨੇ ਇੱਥੇ ਸਮਾਂ ਬਤੀਤ ਕੀਤਾ। ਤੇ ਇੱਥੇ ਪਹਿਲਾਂ ਰੋਡ ਬਹੁਤ ਜ਼ਿਆਦਾ ਖਰਾਬ ਸੀਗੀ ਜਿਹੜੀ ਕਪੂਰਥਲੇ ਤੋਂ ਜਾਂਦੀ ਸੀਗੀ। ਹੋ ਸਕਦਾ ਉੱਧਰਲੀ ਦੂਜੀ ਰੋਡ ਸਹੀ ਹੋਵੇ ਜਿਹੜੀ ਕਪੂਰਥਲੇ ਬਾਹਰੋਂ ਬਾਹਰ ਆਏ ਸੀ, ਅੰਮ੍ਰਿਤਸਰ ਸਾਈਡ ਤੋਂ ਹੋ ਕੇ ਜਿਹੜੀ ਰੋਡ ਆਉਂਦੀ ਸੀ ਸਿੱਧੀ। ਪਰ ਇਹ ਰੋਡ ਜਿਹੜੀ ਜਾਂਦੀ ਸੀਗੀ ਇਹ ਕਾਫੀ ਖਰਾਬ ਸੀਗੀ, ਪਹਿਲਾਂ ਟੁੱਟੀ ਹੋਈ ਸੀ ਜਗ੍ਹਾ ਜਗ੍ਹਾ ਤੋਂ, ਹੁਣ ਇਹਨੂੰ ਚੌੜੀ ਕਰ ਰਹੇ ਆ।
ਇਹ ਰੋਡ ਬਹੁਤ ਵਧੀਆ ਬਣਾਤੀ, ਚੌੜੀ ਕਰਤੀ ਪੂਰੀ।
ਨਾਲ ਨਾਲ ਇਹ ਰੇਲਵੇ ਟਰੈਕ ਜਾਂਦਾ ਜਿਹੜਾ ਜਲੰਧਰ ਤੋਂ ਲਾਈਨ ਆਉਂਦੀ ਹੈ ਇੱਧਰ ਨੂੰ ਫਿਰੋਜ਼ਪੁਰ ਨੂੰ ਜਾਂਦੀ ਹੈ, ਇਹ ਲਾਈਨ ਆ ਉਹ। ਇਹ ਲਾਈਨ ਪੂਰੀ ਉੱਥੇ ਤੱਕ ਹੀ ਜਾਂਦੀ ਹੈਗੀ, ਸੁਲਤਾਨਪੁਰ ਲੋਧੀ ਤੱਕ ਹੀ ਸਮਝੋ, ਕਪੂਰਥਲੇ ਆਪਣੀ ਫੈਕਟਰੀ ਕੋਚ ਫੈਕਟਰੀ ਤੋਂ ਲੈ ਕੇ ਬਿਲਕੁਲ ਸੜਕ ਦੇ ਬਰੋਬਰ ਬਰੋਬਰ ਜਾ ਰਹੀ ਹੈ ਇੱਧਰ।
ਆ ਚੱਲ ਚੱਲ ਚੱਲ, ਬਹੁਤ ਸੋਹਣਾ ਸ਼ਬਦ ਗਾ ਰਿਹਾ ਸੀ।
ਸ਼ਬਦ ਗਾ ਰਹੇ ਸੀਗੇ।
ਇੱਕ ਤੇਰਾ ਹੀ ਦਰਬਾਰ ਸੱਚਾ, ਬਾਕੀ ਸਭ ਭਰਮ ਭੁਲੇਖੇ ਨੇ।
ਲੋਹੀਆਂ ਖਾਸ ਕੋਲੇ ਪਹੁੰਚ ਗਏ ਹੁਣ ਆਪਾਂ।
ਗਾ ਫਿਰ।
ਉਹਦੇ ਸੁਣਦੇ ਨਾ ਇਹ ਜਦੋਂ ਜਾਂਦੇ ਨੇ ਗੁਰਦੁਆਰਾ ਸਾਹਿਬ। ਅਹ ਅੱਛਾ, ਆਰ ਨਾਨਕ ਪਾਰ ਨਾਨਕ ਸਭ ਦਾ ਇੱਕ ਓੰਕਾਰ ਨਾਨਕ।
ਆਰ ਬਾਬਾ ਨਾਨਕ, ਪਾਰ ਨਾਨਕ।
ਆਹ ਦੇਖੋ ਡਿਵਾਈਡਰ ਬਣਾਦਾ,
ਅਸੀਂ ਬਸ ਪਹੁੰਚਣ ਵਾਲੇ ਹੀ ਹਾਂ ਤਕਰੀਬਨ, ਅੱਧ ਚ ਪਹੁੰਚ ਚੁੱਕੇ ਆ ਤੇ ਜਲਦੀ ਹੀ ਪਹੁੰਚ
ਬਸ ਸਾਹਮਣੇ ਗੇਟ ਦੀ ਐਂਟਰੀ ਆ ਜਾਊਗੀ ਤੇ ਉੱਥੋਂ ਐਂਟਰੀ ਕਰਕੇ ਆਪਾਂ ਪਹੁੰਚ ਜਾਣਾ ਜਲਦੀ। ਰੋਡ ਬਹੁਤ ਵਧੀਆ ਬਣ ਗਈ, ਇਹ ਤਾਂ ਬਹੁਤ ਬੁਰਾ ਹਾਲ ਸੀਗਾ ਪਹਿਲਾਂ ਸੜਕ ਦਾ।
ਦਰਸ਼ਨ ਕਰਕੇ ਮੱਥਾ ਟੇਕ ਕੇ ਆਪਾਂ ਨੂੰ ਬੜਾ ਸਕੂਨ ਮਿਲਦਾ, ਦਿਲ ਨੂੰ, ਮਨ ਖੁਸ਼ ਹੋ ਜਾਂਦਾ, ਸ਼ਾਂਤੀ ਵੀ ਮਿਲਦੀ ਆ।
ਚਲੋ ਇਹ ਕਿਹੜਾ ਵੀ ਬਹੁਤ ਦੂਰ ਹੈ ਨਾ, ਇੱਕ ਤਾਂ ਇਤਿਹਾਸਕ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਆ, ਰਹੇ ਆ ਨਾ ਇੱਥੇ, ਤੇ ਇੱਕ ਸਾਡੇ ਨੇੜੇ ਆ। ਫਿਰ ਵੀ ਸਾਡਾ ਹੁਣ ਟਾਈਮ ਨਹੀਂ ਲੱਗਿਆ, ਕਾਫੀ ਟਾਈਮ ਹੋ ਗਿਆ, ਤੇ ਪਰ ਫਿਰ ਵੀ ਅਸੀਂ ਕਈ ਵਾਰ ਇੱਥੇ ਆ ਗਏ ਆ।
ਤੇ ਹੁਣ ਇੱਥੋਂ ਬਸ ਅੱਗੇ ਜਾ ਕੇ ਚੌਂਕ ਆ ਜਾਊਗਾ, ਫਿਰ ਰਾਈਟ ਮੁੜ ਜਾਂਗੇ। ਇੱਥੋਂ ਕਿਲੋਮੀਟਰ ਦੀ ਵਾਟ ਤੇ ਇੱਥੇ ਅਸੀਂ ਪਹੁੰਚ ਗਏ, ਨੇੜੇ ਹੀ ਆ ਬਿਲਕੁਲ ਇੱਥੋਂ। ਮਤਲਬ ਆਪਾਂ ਨੂੰ ਉੱਥੋਂ ਪੰਦਰਾਂ ਕਿਲੋਮੀਟਰ ਹੀ ਪੈਂਦਾ, ਜ਼ਿਆਦਾ ਦੂਰ ਨਹੀਂ ਹੈਗਾ।
ਹਮ ਐਂ ਕਿਸੇ ਵੀ ਗੁਰਦੁਆਰੇ ਜਾਈਏ, ਚਾਹੇ ਪਿੰਡ ਜਾਈਏ, ਚਾਹੇ ਆਪਾਂ ਇਤਿਹਾਸਕ ਗੁਰਦੁਆਰੇ ਜਾਈਏ, ਆਪਾਂ ਨੂੰ ਜਾ ਕੇ ਉੱਥੇ ਸ਼ਾਂਤੀ ਮਿਲਦੀ ਆ।
ਹਾਂ, ਬਹੁਤ ਸ਼ਾਂਤੀ ਮਿਲਦੀ ਹੈ।
ਮਤਲਬ ਮੱਥਾ ਟੇਕ ਕੇ ਆਪਣੇ ਮਨ ਨੂੰ ਸਕੂਨ ਮਿਲਦਾ ਇੱਕ ਕਿਸਮ ਦਾ। ਸਾਰਿਆਂ ਨੂੰ ਗੁਰਦੁਆਰਾ ਸਾਹਿਬ ਜਾਣਾ ਚਾਹੀਦਾ, ਚਾਹੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਹੋਣ, ਚਾਹੇ ਕਿਤੇ ਇਤਿਹਾਸਕ ਗੁਰਦੁਆਰਾ ਹੋਵੇ। ਜਿਹੜੇ ਇਤਿਹਾਸਕ ਗੁਰਦੁਆਰੇ ਆ, ਉਹ ਤਕਰੀਬਨ ਸਾਰਿਆਂ ਨੂੰ ਇੱਕ ਵਾਰ ਇੱਕ ਵਾਰ ਜਾਣਾ ਚਾਹੀਦਾ ਹਰੇਕ ਥਾਵੇਂ। ਅਸੀਂ ਤਾਂ ਮੈਂ ਕਹਿੰਦੀ ਹਾਂ ਹੁਣ ਕਈ ਗੁਰਦੁਆਰਾ ਸਾਹਿਬ ਜਾ ਆਏ ਆਪਾਂ ਹਨਾ, ਪਰਮਾਤਮਾ ਦੀ ਕਿਰਪਾ ਦੇ ਨਾਲ, ਤੇ
ਹਾਂ, ਬਹੁਤ ਜਗ੍ਹਾ ਜਾਇਆ ਆਪਾਂ। ਆਪਾਂ ਤਾਂ ਪੰਜਾਬ ਤੋਂ ਬਾਹਰ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਕਈ ਇੰਨੀ ਜਗ੍ਹਾ ਤੇ ਆਪਾਂ ਜਾ ਆਏ।
ਪੰਜਾਬ ਦੇ ਅੰਦਰ ਵੀ ਜਾ ਆਏ ਕਾਫੀ ਅਸੀਂ, ਤੇ ਜਿੰਨੇ ਕੁ ਰਹਿ ਗਏ ਉਹ ਵੀ ਅਸੀਂ ਜਾ ਕੇ ਆਵਾਂਗੇ ਜਲਦੀ ਵੀ,
ਹਾਂ, ਹੂੰ ਜਿੰਨੇ ਆਪਣੇ ਤਖਤ ਨੇ ਸਾਰੇ ਤਖਤ ਜਾਏ ਆਪਾਂ ਨਾ।
ਉਹ ਵੀ ਅਸੀਂ ਗਏ ਹੋਏ ਆ। ਹਾਂਜੀ,
ਹਾਂ, ਤੇ ਪੰਜੇ ਤਖਤ ਜਾਏ।
ਲੋ ਜੀ ਪਹੁੰਚ ਗਏ ਸਾਹਮਣੇ ਇੱਧਰ ਗੁਰਦੁਆਰਾ ਸਾਹਿਬ।
ਰਿਹਾਇਸ਼ੀ ਕਮਰੇ ਮਿਲਦਾ ਮਿਲਦੇ ਆ, ਰਿਹਾਇਸ਼ੀ ਕਮਰੇ ਬਣੇ ਹੋਏ ਲੱਗਦੇ ਮੈਨੂੰ ਹਨਾ।
ਮਿਲਦੇ ਆ ਕਿਉਂਕਿ ਦੂਰੋਂ ਦੂਰੋਂ ਆਉਂਦੇ ਆ ਨਾ ਸੰਗਤ, ਤੇ ਫਿਰ ਉਹ ਰਹਿ ਕੇ ਜਾਂਦੀ ਆ, ਇੱਥੇ ਰਹਿੰਦੇ ਆ ਆ ਕੇ,
ਹਾਂ, ਸੰਗਤ ਬਹੁਤ। ਹੂੰ
ਜਦੋਂ ਦੂਰੋਂ ਆਉਂਦੇ ਨੇ।
ਆ ਬੇਬੇ ਨਾਨਕੀ ਜੀ ਨਿਵਾਸ, ਹਾਂ ਰਿਹਾਇਸ਼ੀ ਕਮਰੇ ਬਣੇ ਹੋਏ ਨੇ ਇਹ।
ਨਿਵਾਸ।
ਜਦੋਂ ਉਦੋਂ ਕਿੰਨੇ ਸਾਲ ਸੀਗੇ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ ਜੀ ਦੇ? ਸਾਰੇ ਪੰਜ ਸੌ ਪੰਜਾਹ ਸਾਲ ਦਾ ਸੀਗਾ ਉਦੋਂ।
ਹਾਂ,
ਕਿੰਨਾ ਸਾਰੇ ਦਾ ਸਾਰੇ ਨਾ ਘਰ ਜਿੰਨੇ ਨੇ ਇੱਥੇ ਸਾਰੇ ਵਾਈਟ ਕਰਤੇ ਸੀ।
ਇੱਥੇ ਲਾ ਲਓ ਪਾਰਕਿੰਗ।
ਨਹੀਂ, ਅੱਗੇ ਹੀ ਆ ਪਾਰਕਿੰਗ ਦਾ। ਸਾਰੇ ਦੁਕਾਨਾਂ ਦੇ ਬਾਹਰ ਸਾਰੇ ਐਨ ਪੂਰਾ ਸ਼ਹਿਰ ਇਹ ਵਾਈਟ ਕੀਤਾ ਪਿਆ ਸੀਗਾ। ਸਾਰੀਆਂ ਦੁਕਾਨਾਂ ਬਾਹਰੋਂ ਵਾਈਟ, ਸਾਰੇ ਘਰਾਂ ਦੇ ਵੀ ਰੰਗ ਵੀ ਵਾਈਟ ਕੀਤੇ ਹੋਏ ਸੀ ਇਹਨਾਂ ਨੇ ਸਾਰੇ।
ਉਹਦੇ ਸਾਹਮਣੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਪਹਿਲੀ ਪਾਤਸ਼ਾਹੀ। ਪਾਰਕਿੰਗ 'ਚ ਗੱਡੀ ਲਾ ਕੇ ਚੱਲੇ ਅੰਦਰ ਮੱਥਾ ਟੇਕਣ।
ਤੇ ਆ ਦੇਖੋ ਸਾਹਮਣੇ ਉੱਥੋਂ ਐਂਟਰੀ ਹੈਗੀ। ਹਾਂ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਪਾਤਸ਼ਾਹੀ ਪਹਿਲੀ। ਆਜੋ ਅੰਦਰ ਤੁਰ ਕੇ ਦਰਸ਼ਨ ਕਰਦੇ ਆ, ਨਾਲੇ ਸਾਰਿਆਂ ਨੂੰ ਦਰਸ਼ਨ ਕਰਵਾਉਣੇ ਹੈਗੇ ਜਿੰਨੇ ਵੀ YouTube family ਆ ਸਾਡੀ।
ਕਥਾ ਹੋ ਰਹੀ ਹੈ, ਬਾਬਾ ਕਥਾ ਕਰਦਾ,
ਹਾਂ, ਕਥਾ ਕਰ ਰਹੇ ਬਾਬਾ ਜੀ। ਹਾਂ, ਚਲੋ ਜੋੜੇ ਅਸੀਂ ਅੰਦਰ ਹੀ ਰੱਖਤੇ ਗੱਡੀ ਦੇ।
ਹਲੇ ਵੀ ਸੇਕ ਮਾਰ ਰਿਹਾ ਬਾਹਰ।
ਪੂਰਾ ਹਾਂ ਸੇਕ ਆ ਬਹੁਤ ਜ਼ਿਆਦਾ ਇਹੀ ਹੈ। ਦੇਖੋ ਪਾਰਕਿੰਗ ਪੂਰੀ ਫੁੱਲ ਹੋਈ ਪਈ ਹੈ ਇੱਥੇ। ਦੇਖੋ ਕਿੰਨੀਆਂ ਗੱਡੀਆਂ ਖੜੀਆਂ ਨੇਗੀਆਂ। ਛਬੀਲ ਆ ਗਈ, ਜਲ ਛਕਦੇ ਆ ਇੱਥੇ, ਕਿਉਂਕਿ ਅੱਜ ਪਾਣੀ ਪ੍ਰੋਪਰ ਪੀ ਨਹੀਂ ਹੋਇਆ ਹੈਗਾ। ਉਹ ਕਿੱਥੇ ਰਹਿ ਗਏ ਮੰਮੀ ਹੁਣੀ? ਆ ਜਾਓ। ਇੱਧਰ ਨਾਲ ਹੀ ਜੋੜਾ ਘਰ ਆਈ, ਦੇਖੋ ਗਠੜੀ ਘਰ ਤੇ ਜੋੜਾ ਘਰ ਖੱਬੇ ਹੱਥ ਤੇ। ਇੱਥੇ ਹੱਥ ਧੋ ਲਾਂਗੇ ਅਸੀਂ ਹੁਣ। ਹਾਂਜੀ, ਇੱਥੋਂ ਪਹਿਲਾਂ ਦਰਬਾਰ ਸਾਹਿਬ ਨੂੰ ਮੱਥਾ ਟੇਕਣ ਜਾ ਰਹੇ ਹਾਂ। ਇਹ ਸੰਗਤ ਬਹੁਤ ਆਈ ਹੋਈ ਅੱਜ।
ਹਾਂਜੀ, ਹੁਣ ਅਸੀਂ ਦਰਬਾਰ ਸਾਹਿਬ ਦਰਸ਼ਨ ਕਰਨ ਚੱਲੇ ਹਾਂ ਜੀ ਅੰਦਰ। ਤੁਸੀਂ ਵੀ ਨਾਲ ਨਾਲ ਸਾਡੇ ਦਰਸ਼ਨ ਕਰਿਓ। ਜਿੰਨਾ ਵੀ ਸਾਡਾ YouTube ਪਰਿਵਾਰ ਆ, ਸਾਰੇ ਜਣੇ ਦਰਸ਼ਨ ਕਰੋ ਜੀ। ਗੁਰਦੁਆਰਾ ਸ਼੍ਰੀ ਬੇਰ ਸਾਹਿਬ। ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ ਜੀ। ਬਾਹਰ ਵੀ ਗੱਡੀਆਂ ਦੇਖੀਆਂ ਸੀ, ਕਾਫੀ ਸੀ।
ਰੁਪਈਏ ਦਿੱਤੇ ਬਹੁਤੇ ਦਕਸ਼ਨਾ
ਤੇ ਨਾਲ ਨਾਲ ਕਥਾ ਵਿਚਾਰ ਵੀ ਚੱਲ ਰਹੇ ਨੇ ਜੀ।
ਆਪਣੀ ਜਠਾਣੀ ਬੀਬੀ ਕਰਮੋਂ ਨੂੰ ਵੀ ਪੰਗਤ ਵਿੱਚ ਬਿਠਾ
ਬੜੀ ਸ਼ਾਂਤੀ ਮਿਲੀ ਮਨ ਨੂੰ। ਦਸ ਮਿੰਟ ਉੱਥੇ ਬੈਠ ਕੇ ਅਸੀਂ ਫਿਰ ਬਾਹਰ ਆ ਗਏ। ਹਾਂਜੀ, ਗੁਰੂ ਨਾਨਕ ਦੇਵ ਜੀ ਜਦੋਂ ਆਪਣੀ ਪਹਿਲੀ ਉਦਾਸੀ ਤੇ ਚੱਲੇ ਤਾਂ ਗੁਰੂ ਜੀ ਦੇ ਇੱਕ ਸ਼ਰਧਾਲੂ ਮੁਸਲਮਾਨ ਸਾਈਂ ਖਰਬੂਜੇ ਸ਼ਾਹ ਜੀ ਅੱਲਾ ਦਿੱਤਾ ਜੀ ਬਹੁਤ ਦਲਗੀਰ ਹੋਇਆ, ਤਾਂ ਗੁਰੂ ਜੀ ਨੇ ਇੱਕ ਬੇਰੀ ਦੀ ਦਾਤਣ ਗੱਡ ਕੇ ਨਿਸ਼ਾਨੀ ਦਿੱਤੀ ਸੀਗੀ ਉਹਨਾਂ ਨੂੰ, ਤੇ ਜੋ ਅੱਜ ਵੀ ਗੁਰਦੁਆਰਾ ਬੇਰ ਸਾਹਿਬ ਦੇ ਪਿੱਛੇ ਸਥਿਤ ਆ ਜੋ ਬੇਰੀ ਹੈ, ਇਹ ਉਹੀ ਬੇਰੀ ਹੈ ਜੀ। ਚਲੋ ਲੰਬਾ ਸਮਾਂ ਗੁਰੂ ਨਾਨਕ ਦੇਵ ਜੀ ਨੇ ਇੱਥੇ ਬਤੀਤ ਕੀਤਾ। ਆਹ ਦੇਖੋ ਸਾਹਮਣੇ ਬੋਰਡ ਤੇ ਲਿਖਿਆ ਵੀ ਹੋਇਆ ਹੈ। ਆਹ ਦੇਖੋ ਹੁਣ ਇਸ ਸਾਈਡ ਭੌਰਾ ਸਾਹਿਬ ਬਣਿਆ ਹੋਇਆ ਹੈ ਜੀ। ਆਹ ਦੇਖੋ ਅੰਦਰ ਦਰਸ਼ਨ ਕਰੋ ਜੀ ਭੌਰਾ ਸਾਹਿਬ। ਇੱਥੇ ਹੀ ਬਾਹਰ ਬੇਰੀ ਦੇ ਨੀਚੇ ਸੰਗਤਾਂ ਪਾਠ ਵੀ ਕਰਦੀਆਂ ਨੇ। ਆਹ ਦੇਖੋ ਸਾਹਮਣੇ ਸੰਗਤਾਂ ਪਾਠ ਕਰ ਰਹੀਆਂ।
ਆ ਰਹੇ ਆ ਭੱਜ ਭੱਜ ਕੇ ਚਲੋ ਚੱਲੀਏ ਭਾਈ ਗੁਰੂ ਘਰ।
ਆਹ ਸਾਈਡ ਤੇ ਜੋਤ ਚੱਲਦੀ ਹੈ ਜੀ।
ਸੁਣ ਸੁਣ ਆਵਤ ਧਾਏ।
ਆਹ ਦੇਖੋ ਕਿੰਨੀ ਸੰਗਤ ਪਾਠ ਕਰ ਰਹੀ ਹੈ ਇੱਥੇ ਆਲੇ ਦੁਆਲੇ। ਫਿਰ ਅਸੀਂ ਇੱਥੋਂ ਬਾਹਰ ਆ ਗਏ। ਬਾਹਰ ਆ ਕੇ ਅਸੀਂ ਪ੍ਰਸ਼ਾਦ ਲਿਆ ਜੀ। ਪ੍ਰਸ਼ਾਦ ਲੈਣ ਤੋਂ ਬਾਅਦ ਫਿਰ ਅਸੀਂ ਪਵਿੱਤਰ ਕਾਲੀ ਵੇਈ ਦਰਸ਼ਨ ਕਰਨ ਲਈ ਗਏ।
ਜੇ ਆਪਾਂ ਇਹ ਵੀਹ ਰੁਪਈਏ ਇਹਨਾਂ ਨੂੰ ਦਈਏ
ਆਹ ਦੇਖੋ ਇੱਥੇ ਵੀ ਛਬੀਲ ਲੱਗੀ ਹੋਈ ਹੈ ਜਲਦੀ।
ਪ੍ਰਸ਼ਾਦਾ ਪਾਣੀ ਛਕ ਲੈਣ।
ਸਾਹਮਣੇ ਸਰੋਵਰ ਹੈ ਜੀ। ਹੁਣ ਅਸੀਂ ਪਿੱਛੇ ਨੂੰ ਜਾ ਰਹੇ ਹਾਂ ਜੀ
ਤੁਸੀਂ ਜਾਣੋ ਤੇ ਤੁਹਾਡੇ ਪਿਤਾ ਜੀ।
ਪਵਿੱਤਰ ਕਾਲੀ ਵੇਈ ਦੇ ਦਰਸ਼ਨ ਕਰਨ ਲਈ। ਲਓ ਜੀ, ਕਰੋ ਜੀ ਦਰਸ਼ਨ ਪਵਿੱਤਰ ਕਾਲੀ ਵੇਈ। ਹੈਂ? ਹਾਂਜੀ, ਹੁਣ ਦਰਸ਼ਨ ਕਰੋ ਜੀ ਪਵਿੱਤਰ ਕਾਲੀ ਵੇਈ। ਆਹ ਦੇਖੋ ਬਿਲਕੁਲ ਹੀ ਗੁਰਦੁਆਰਾ ਸਾਹਿਬ ਦੇ ਨਾਲ ਦੀ ਲੰਘਦੀ ਹੈ ਬਿਲਕੁਲ ਹੀ।
ਉਸ ਤੋਂ ਬਾਅਦ ਅਸੀਂ ਦਰਸ਼ਨ ਕਰਕੇ ਸਰੋਵਰ ਵੱਲ ਆ ਗਏ। ਹਾਂਜੀ, ਹੁਣ ਅਸੀਂ ਲੰਗਰ ਪ੍ਰਸ਼ਾਦਾ ਛਕਣ ਜਾ ਰਹੇ ਹਾਂ ਜੀ।
ਲੱਗੇ ਹੁਣ ਗੁਰਦੁਆਰਾ ਸਾਹਿਬ
ਹਾਂਜੀ, ਲੰਗਰ ਪ੍ਰਸ਼ਾਦਾ ਛਕ ਕੇ ਚਾਹ ਪੀਣ ਲੱਗ ਗਏ ਅਸੀਂ। ਬਲਜਿੰਦਰ ਨੀਚੇ ਬੈਠ ਗਈ।
ਲੈ ਛਕਿਆ ਸੀ ਪ੍ਰਸ਼ਾਦਾ ਤੇ ਚਾਹ ਪੀਣ ਲੱਗੇ।
ਹਾਂਜੀ, ਦਰਸ਼ਨ ਕਰ ਆਏ ਸੀਗੇ ਜੀ, ਲੰਗਰ ਪ੍ਰਸ਼ਾਦਾ ਵੀ ਛਕਿਆ ਆਏ ਸੀਗੇ।
ਪਰ ਗਰਮੀ ਬਹੁਤ ਜ਼ਿਆਦਾ ਆ।
ਗਰਮੀ ਕਾਫੀ ਹੈਗੀ ਅੱਜ ਤੇ ਬਹੁਤ ਵਧੀਆ ਦਰਸ਼ਨ ਹੋ ਗਏ।
ਮੈਂ ਨਾ ਅਸੀਂ ਹੁਣ ਲੰਗਰ ਪ੍ਰਸ਼ਾਦਾ ਛਕ ਕੇ ਆਏ ਸੀਗੇ ਤੇ ਚਾਹ ਪੀ ਰਹੇ ਸੀਗੇ ਲੰਗਰ ਦੇ ਵਿੱਚ, ਤੇ ਉੱਥੇ ਨਾ ਮੈਂ ਕਿਹਾ ਵੀ ਕਿੰਨੀ ਗਰਮੀ ਆ ਹਨਾ, ਮੈਂ ਚਾਹ ਪੀਂਦੀ ਗਈ ਹਾਂ। ਮੈਂ ਬਾਅਦ ਚ ਸੋਚਿਆ, ਮੈਂ ਕਿਹਾ ਆਪਾਂ ਨੂੰ ਚਾਹ ਪੀਣੀ ਬਹਿ ਕੇ ਵੀ ਔਖੀ ਲੱਗਦੀ ਹੈ, ਬਣੀ ਬਣਾਈ ਜਿਹੜੇ ਸੇਵਾ ਕਰ ਰਹੇ ਆ ਨਾ ਗਰਮੀ ਦੇ ਵਿੱਚ ਬਣਾ ਰਹੇ ਆ, ਤੇ ਉਹਨਾਂ ਵਾਸਤੇ ਕਿੰਨੀ ਹਨਾ ਫਿਰ ਉਹ ਮਿਹਨਤ।
ਬਹਿ ਕੇ ਚਾਹ ਪੀਣੀ ਵੀ ਔਖੀ ਲੱਗਦੀ ਸੀ। ਹਾਂ, ਦੇਖ ਲਓ ਕਿੰਨੀ ਗਰਮੀ, ਚੁੱਲ੍ਹੇ ਦੇ ਵਿੱਚ ਅੱਗੇ ਕਿੰਨਾ ਸੇਕ ਹੋਊਗਾ ਉਹਨਾਂ ਦੇ।
ਉਹ ਖੁਸ਼ ਹੋ ਕੇ ਲੱਗੇ ਪਏ ਵਾਹਿਗੁਰੂ ਵਾਹਿਗੁਰੂ ਕਰਕੇ ਸੇਵਾਦਾਰ ਸਾਰੇ।
ਹਾਂ, ਤੇ ਬਾਕੀ ਅੱਜ ਅਸੀਂ ਹੋਰ ਗੁਰਦੁਆਰਾ ਸਾਹਿਬ ਨੇ ਜਾਵਾਂਗੇ। ਇੱਥੇ ਗੁਰਦੁਆਰਾ ਸਾਹਿਬ ਹੈਗੇ ਨੇ ਚਾਰ ਪੰਜ ਗੁਰਦੁਆਰਾ ਸਾਹਿਬ ਹੋਰ ਨੇ ਆ ਨੇੜੇ ਤੇੜੇ ਹੀ। ਜਿਵੇਂ ਇੱਕ ਤਾਂ ਬੇਬੇ ਨਾਨਕੀ ਜੀ ਦਾ ਜਿਹੜਾ ਅਹ, ਘਰ ਆ, ਮਤਲਬ ਉਹ ਉੱਥੇ ਉੱਥੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਜਦੋਂ ਬੀਬੀ ਨਾਨਕੀ ਜੀ ਦਾ ਵਿਆਹ ਹੋਇਆ ਸੀਗਾ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਮਤਲਬ ਕਿ ਨੌਕਰੀ ਕੀਤੀ, ਤੇਰਾਂ ਤੇਰਾਂ ਤੋਲੇ ਆ ਨੌਕਰੀ ਕੀਤੀ ਆ।
ਹਾਂ, ਇੱਥੇ ਹਾਂ, ਮੋਦੀ ਖਾਨੇ, ਮੋਦੀ ਖਾਨੇ ਉਹ ਗੁਰਦੁਆਰਾ ਸਾਹਿਬ ਵੀ ਆ, ਉੱਥੇ ਵੱਟੇ ਵੀ ਪਏ ਨੇ ਉਹਨਾਂ ਦੇ ਉਸ ਸਮੇਂ ਦੇ।
ਹਾਂ, ਤੇ ਉਹ ਗੁਰਦੁਆਰਾ ਸਾਹਿਬ ਵੀ ਆ, ਕਿ ਇੱਥੇ ਬੱਟੇ ਬੱਟੇ ਪਏ ਆ ਗੁਰੂ ਨਾਨਕ ਦੇਵ ਜੀ ਦੇ, ਉਹ ਗੁਰਦੁਆਰਾ ਸਾਹਿਬ ਵੀ ਆ।
ਹਾਂ, ਜਿਹਦੇ ਨਾਲ ਉਹ ਉਹ ਤੋਲਦੇ ਸੀਗੇ ਹਨਾ ਸੌਦਾ, ਸੱਚਾ ਸੌਦਾ ਕੀਤਾ ਸੀ ਉਹਨਾਂ ਨੇ ਗੁਰੂਆਂ ਨੇ।
ਤੇ ਹਾਂ, ਬਾਕੀ ਹੋਰ ਵੀ ਕਈ ਗੁਰਦੁਆਰੇ ਇੱਥੇ ਲਿਖੇ ਹੋਏ ਸੀਗੇ, ਅਸੀਂ ਫੋਟੋ ਖਿੱਚ ਕੇ ਲਿਆਏ ਆ।
ਹਾਂ, ਉਹ ਅਸੀਂ ਕਦੇ ਫੇਰ ਆ ਕੇ ਜਾਵਾਂਗੇ ਅਹ ਜਿਸ ਦਿਨ ਥੋੜੇ ਇੱਕ ਤਾਂ ਗਰਮੀ ਘੱਟ ਜੇ ਤੇ ਦਿਨ ਥੋੜੇ ਜਿਹੇ ਖੁੱਲ ਖੁੱਲ੍ਹੇ ਹੀ ਹੋਣੇ ਦਿਨ ਤਾਂ ਵੈਸੇ। ਤੇ ਜਦੋਂ ਅਹ, ਸਾਰੇ ਸਾਡੇ ਕੋਲ ਟਾਈਮ ਹੋਊਗਾ ਨਾ ਦਿਨੇ ਆਵਾਂਗੇ। ਜਿਵੇਂ ਹੁਣ ਤਾਂ ਅਸੀਂ ਸਾਢੇ ਪੰਜ ਪਹਿਲੇ ਹੀ ਹੋ ਗਏ ਸੀਗੇ ਸਾਨੂੰ, ਫਿਰ ਜਾਂਦੇ ਹਨੇਰਾ ਵੀ ਹੋ ਜਾਣਾ।
ਸੱਤ ਵੱਜ ਗਏ ਹੁਣ, ਸੱਤ ਵੱਜ ਗਏ ਨਾ ਹੁਣ,
ਹੂੰ, ਹੁਣ ਸੱਤ ਵੱਜ ਗਏ।
ਤੇ ਜਾਣ ਨੂੰ ਹਨੇਰਾ ਹੋ ਜਾਣਾ, ਤੇ ਇੱਕ ਜ਼ਮਾਨਾ ਥੋੜਾ ਜਿਹਾ ਇਦਾਂ ਦਾ ਹੀ ਡਰ ਲੱਗਦਾ, ਇੱਕ ਬੱਚਿਆਂ ਨੂੰ ਜਾ ਕੇ ਪੜ੍ਹਨਾ ਵੀ ਆ। ਤੇ ਹੁਣ ਦਰਸ਼ਨ ਸਾਡੇ ਬਹੁਤ ਵਧੀਆ ਹੋਏ ਆ, ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਦਸ ਪੰਦਰਾਂ ਮਿੰਟ ਬੈਠੇ ਆ, ਕਥਾ ਵੀ ਸੁਣੀ ਆ ਤੇ ਵਧੀਆ ਸਕੂਨ ਮਿਲਿਆ ਵਾ।
ਬਹੁਤ ਵਧੀਆ। ਹਾਂ
ਫਿਰ ਅਸੀਂ ਪ੍ਰਸ਼ਾਦਾ ਛਕਿਆ ਵੀ ਆ, ਗੁਰਮੇਹਰ ਨੇ ਥੋੜੀ ਥੋੜੀ ਜਿਹੀ ਸੇਵਾ ਵੀ ਕੀਤੀ ਆ।
ਹਾਂ, ਸਾਡੇ ਵਾਸਤੇ ਇਹ ਗੁਰਦੁਆਰਾ ਸਾਹਿਬ ਇਸ ਲਈ ਖਾਸ ਆ ਕਿਉਂਕਿ ਅਸੀਂ ਅੰਮ੍ਰਿਤ ਸੰਚਾਰ ਵੀ ਇੱਥੇ ਹੀ ਕੀਤਾ ਸੀ ਆ ਕੇ ਸਾਨੂੰ ਦੋ ਹਜ਼ਾਰ ਇੱਕੀ ਦੇ ਵਿੱਚ।
ਅਸੀਂ ਗੁਰੂ ਦੇ ਲੜ ਵੀ ਇਸ ਗੁਰਦੁਆਰੇ ਲੱਗੇ ਸੀਗੇ, ਇੱਥੇ ਅਸੀਂ ਅੰਮ੍ਰਿਤ ਛਕਿਆ ਸੀ।
ਹਾਂ, ਗੁਰੂ ਦੇ ਲੜ ਇੱਥੇ ਹੀ ਆ ਕੇ ਲੱਗੇ ਸੀਗੇ ਅਸੀਂ।
ਹਾਂਜੀ, ਅਸੀਂ ਪਹੁੰਚ ਗਏ ਹੁਣ ਉਹ ਸਾਹਮਣੇ ਰੇਲ ਕੋਚ ਫੈਕਟਰੀ ਦਾ ਦੇਖੋ ਸਾਹਮਣੇ ਗੇਟ ਨੰਬਰ ਤਿੰਨ ਆ ਗਿਆ।
ਗੇਟ ਨੰਬਰ ਤਿੰਨ ਆ ਗਿਆ ਜੀ।
ਇੱਥੋਂ ਅਸੀਂ ਅੰਦਰ ਐਂਟਰ ਹੋ ਜਾਣਾ,
ਐਂਟਰੀ ਵਾਸਤੇ ਤਿੰਨ ਗੇਟ ਨੇ ਇੱਥੇ, ਇੱਕ, ਦੋ, ਤਿੰਨ।
ਸਵਿੰਗ ਕਰਾ
ਇੱਥੋਂ ਹੀ ਅਸੀਂ ਅੰਦਰ ਐਂਟਰ ਹੋ ਜਾਣਾ।
ਹੁਣ ਦੇਖੀ ਇੱਧਰ ਨੂੰ ਸਵਿੰਗ
ਟਾਈਮ ਨਾਲ ਹੀ ਪਹੁੰਚ ਗਏ ਅਸੀਂ, ਨਾਲੇ ਦਰਸ਼ਨ ਹੋ ਗਏ, ਨਾਲੇ ਟਾਈਮ ਨਾਲ ਘਰੇ ਆ ਗਏ।
ਆਹ ਦੇ ਆਡੀ ਖੜੀ।
ਲੈ ਬਾਏ।
ਆ ਦੇਖੋ, ਇੱਧਰ ਐਂਟਰੀ ਹੋ ਗਈ, ਦੂਜੀ ਐਂਟਰੀ ਆ ਤੁਸੀਂ ਦੇਖੀ ਹੋਈ ਆ।
ਆ ਦੇਖੋ ਜੀ,
ਉਧਰ ਅੰਡਰ ਬ੍ਰਿਜ ਬਣਿਆ ਹੋਇਆ ਤੇ ਇੱਧਰ ਰੇਲਵੇ ਫਾਟਕ ਆਉਂਦਾ।
ਉਹ ਯਾਰ
ਹੌਲੀ।
ਹਾਂ, ਇੱਥੋਂ ਐਂਟਰ ਕਰਨ ਸਾਰੀ ਗੁਰਦੁਆਰਾ ਸਾਹਿਬ ਆ ਜਾਂਦਾ।
ਉਹ ਕੋਈ ਉੱਤੇ ਨੀ ਲੱਗੀ।
ਆ ਦੇਖੋ ਜੀ ਸਾਹਮਣੇ ਇੱਧਰ ਨਾਲ ਹੀ ਗੇਟ ਤੇ ਗੁਰਦੁਆਰਾ ਸਾਹਿਬ ਆ ਜਾਂਦਾ, ਤਿੰਨ ਨੰਬਰ ਗੇਟ
ਤਿੰਨ ਨੰਬਰ ਗੇਟ, ਇਹ ਗੁਰਦੁਆਰਾ ਸਾਹਿਬ ਦੀ ਵੀਡੀਓ ਵੀ ਅਸੀਂ ਬਣਾਵਾਂਗੇ।
ਇਹ ਨਾਲ ਹੀ।
ਹਾਂ, ਆ ਦੇਖੋ, ਇੱਥੇ ਅਸੀਂ ਆਉਣਾ ਨੇ, ਇਹੀ ਗੁਰਦੁਆਰਾ ਸਾਹਿਬ।
ਆ ਦੇਖੋ ਸਾਹਮਣੇ ਦਰਖਤ ਕਿੰਨੇ ਨੇ, ਕਿੰਨਾ ਵਧੀਆ ਵਿਊ ਆ।
ਜਿਵੇਂ ਤਾਂ ਐ ਕਹਿੰਦੀ ਪਰ ਉਹ ਛਾਤੀ ਚੜੀ ਜਾਂਦੀ ਹੈ।
ਆ ਦੇਖੋ ਸਾਹਮਣੇ ਸਾਰੇ।
ਆ ਕਟਿੰਗ ਕਰਤੀ ਇਹਨਾਂ ਦੀ, ਹਨਾ।
ਹਮ ਇੱਥੇ ਸਾਹਮਣੇ ਹੀ ਇਹ ਜੋ ਇੱਥੇ ਸਾਹਮਣੇ ਡਿਊਟੀ ਕਰਦੇ, ਇੱਥੇ ਆਉਂਦੇ ਹੁੰਦੇ ਨੇ।
ਇੱਧਰ ਹੀ ਆਫਿਸ ਹੈ ਮੇਰਾ ਜੀ ਆਫਿਸ ਨਾਲ ਹੀ ਆ।
ਆ ਸਾਹਮਣੇ ਨਾਲ ਹੀ ਜੋ ਤੁਹਾਨੂੰ ਸਾਹਮਣੇ ਦਿਸ ਰਿਹਾ, ਇੱਧਰ ਹੀ ਨਾ, ਇੱਧਰ ਹੀ ਦਾ ਇੱਥੇ ਆਫਿਸ ਆ, ਇੱਥੇ ਆਉਂਦੇ ਨੇ। ਤੁਰ ਕੇ ਵੀ ਆ ਜਾਂਦੇ ਨੇ, ਸਾਈਕਲ ਤੇ ਵੀ ਆ ਜਾਂਦੇ, ਕਈ ਵਾਰ ਗੱਡੀ ਤੇ ਵੀ ਆ ਜਾਂਦੇ, ਵੈਸੇ ਤਾਂ ਸਾਈਕਲ ਤੇ ਵੱਧ ਆਉਂਦੇ ਨੇ।
ਓਏ ਦੋ ਦੋ ਨਹੀਂ ਖੇਡਦੇ ਮਤਲਬ
ਉਹ ਸਾਹਮਣੇ ਬੀ ਆਰ ਅੰਬੇਦਕਰ ਚੌਕ ਬਣਿਆ ਹੋਇਆ ਤੇ ਪਿੱਛੇ ਫੈਕਟਰੀ ਹੈ ਜਿੱਥੇ ਡੱਬੇ ਬਣਦੇ ਹੈਗੇ।
ਇੱਕ ਹੀ ਖੇਡ ਕੇ ਹੁੰਦੇ ਆ।
ਉਹ ਪਿੱਛੇ ਜਿਹੜੀ ਫੈਕਟਰੀ ਆ ਉੱਥੇ ਡੱਬੇ ਤਿਆਰ ਹੁੰਦੇ ਆ ਟ੍ਰੇਨ ਦੇ।
ਉਹ ਇਹ ਐਂਟਰੀ ਹੈ ਜਿੱਥੇ
ਰਾਜਵੀਰ ਹੋ ਰਿਹਾ ਨਾ।
ਆ ਦੇਖੋ ਇੱਧਰ ਫੇਰ ਨਾਲ ਹੀ ਮੁੜ ਕੇ
ਪੰਦਰਾਂ, ਸੋਲਾਂ, ਸਤਾਰਾਂ,
ਆਪਣਾ ਕੁਆਟਰ ਆ ਜਾਊਗਾ, ਬਸ ਇਸੇ ਸੌ ਦੋ ਸੌ ਮੀਟਰ ਤੇ ਹੀ ਆ। ਹੁਣ ਆਪਾਂ ਅੰਦਰ ਨੂੰ ਮੁੜ ਕੇ ਅੰਦਰਲੀ ਲਾਈਨ 'ਚ ਆ, ਬਾਹਰਲੀ ਲਾਈਨ 'ਚ ਪਹਿਲੀ 'ਚ ਹੀ ਆਪਣਾ ਕੁਆਟਰ।
ਚੌਵੀ, ਦੋ, ਅੜਤਾਲੀ, ਦੋ, ਤਿੰਨ।
ਅੰਬ ਦੇ ਬੂਟੇ ਤਕਰੀਬਨ ਇੱਥੇ ਅੰਬ ਦੇ ਬੂਟੇ ਹਰੇਕ ਦੇ ਘਰੇ ਲੱਗੇ ਹੋਏ ਨੇ, ਹਰੇਕ ਦੇ ਹਰੇਕ ਦੇ ਕੁਆਟਰ 'ਚ ਲੱਗਿਆ ਹੋਇਆ, ਕਿਸੇ ਦੇ ਹੋਊਗਾ ਨਹੀਂ ਲੱਗਿਆ ਹੋਊਗਾ ਹਨਾ।
ਅੰਬ ਦੇ ਬਹੁਤ ਦਰਖਤ ਆ ਇੱਥੇ।
ਹੂੰ
ਇਹ ਗੰਦੀ ਸਮੈਲ।
ਆ ਲਓ ਜੀ, ਪਹੁੰਚ ਗਏ ਘਰੇ,
ਅੱਛਾ ਜੀ।
ਕੁਆਟਰ ਆ ਗਿਆ ਆਪਣਾ।
ਕੁਆਟਰ ਆ ਗਿਆ।
ਹਾਂਜੀ, ਘਰੇ ਆ ਗਏ ਜੀ ਅਸੀਂ ਤੇ ਹੁਣ ਇੱਥੇ ਵੀਡੀਓ ਨੂੰ ਅੱਜ ਦੀ ਨੂੰ ਖਤਮ ਕਰਦੇ ਹਾਂ। ਤੇ ਜਿਹੜੇ ਵੀ ਅੱਜ ਚੈਨਲ ਤੇ ਸਾਡੇ ਤੇ ਨਵੇਂ ਆਏ ਹੈਗੇ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਹੰਡਰਡ ਪਰਸੈਂਟ ਹਰੇਕ ਕਮੈਂਟ ਦਾ ਜਵਾਬ ਦਿੰਦੇ ਹਾਂ ਜੀ। ਜਿੰਨੇ ਵੀ ਸਾਡੇ ਸਬਸਕ੍ਰਾਈਬਰ ਨੇ, ਸਾਡੇ YouTube family ਨਾਲ ਜੁੜੇ ਹੋਏ ਨੇ ਜਿੰਨੇ ਵੀ, ਸਾਰਿਆਂ ਦੇ ਕਮੈਂਟ ਦੇ ਅਸੀਂ ਜਵਾਬ ਦਿੰਦੇ ਹਾਂ। ਤੇ ਇੱਥੇ ਅਸੀਂ ਵੀਡੀਓ ਨੂੰ ਖਤਮ ਕਰਦੇ ਹਾਂ ਅੱਜ।